Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਮੇਰੀ ਵੀਡੀਓ B.Ed four ਸੈਮ ਦੇ ਸਟੂਡੈਂਟਸ ਲਈ ਪੇਪਰ ਕਰ ਰਹੇ ਸੀ Guidance and Counselling, ਠੀਕ ਹੈ? ਔਰ ਉਹਦੇ ਵਿੱਚ Unit one ਦੇ ਮੈਂ ਤੁਹਾਨੂੰ ਦੋ ਟੌਪਿਕ ਕਰਵਾ ਦਿੱਤੇ ਸੀਗੇ, ਜਿਹਦੇ ਵਿੱਚ ਆਪਾਂ ਕੀਤਾ ਸੀ ਗਾਈਡੈਂਸ ਮੀਨਿੰਗ ਔਰ ਨੀਡ, ਠੀਕ ਹੈ? ਔਰ ਨੈਕਸਟ ਆਪਾਂ ਪ੍ਰਿੰਸੀਪਲ ਆਫ ਗਾਈਡੈਂਸ ਕਰਨਾ ਆ। ਸੋ ਪ੍ਰਿੰਸੀਪਲ ਆਫ ਗਾਈਡੈਂਸ ਜਿਹੜਾ ਆ, ਅਗਰ ਤੇ ਤੁਹਾਨੂੰ ਜਿਹੜਾ ਇਕੱਠਾ ਹੀ ਆਉਂਦਾ ਕੁਐਸਚਨ, ਫਿਰ ਤਾਂ ਤੁਸੀਂ ਉਹਦੇ ਨਾਲ ਐਦਾਂ ਹੀ ਇਹਨੂੰ ਜਿਹੜਾ ਲਿੰਕ ਕਰ ਦੇਣਾ ਹੈ। ਅਗਰ ਤੁਹਾਨੂੰ ਅਲੱਗ ਤੋਂ ਪੁੱਛਿਆ ਜਾਂਦਾ ਹੈ ਪ੍ਰਿੰਸੀਪਲਸ ਬਾਰੇ, ਫਿਰ ਤੁਸੀਂ ਇੰਟਰੋਡਕਸ਼ਨ ਜਿਹੜੀ ਹੈ ਸੇਮ ਹੀ ਲਿਖਣੀ ਹੈ, ਕਿਉਂਕਿ ਇੱਥੇ ਗਾਈਡੈਂਸ ਦੀ ਗੱਲ ਹੋ ਰਹੀ ਹੈ, ਅਗਵਾਈ ਦੀ ਗੱਲ ਹੋ ਰਹੀ ਹੈ। ਤੇ ਇਸ ਜਿਹੜੇ ਮੈਂ ਤੁਹਾਨੂੰ ਦੋ ਲੌਂਗ ਕਰਵਾਉਂਗੀ, ਏ ਔਰ ਬੀ ਪਾਰਟ, ਦੋਨਾਂ ਦੇ ਵਿੱਚ ਸੇਮ ਹੀ ਇੰਟਰੋ ਜਿਹੜੀ ਹੈ ਚੱਲਣੀ ਹੈ। ਤੇ ਜੇ ਤੁਸੀਂ ਮੇਰੀ ਪਿਛਲੀ ਵੀਡੀਓ ਅਜੇ ਤੱਕ ਨਹੀਂ ਦੇਖੀ ਤੇ ਉਹਨੂੰ ਪਲੀਜ਼ ਦੇਖ ਲਓ, ਠੀਕ ਹੈ? ਫਿਰ ਇਹਨੂੰ ਜਿਹੜਾ ਆ ਅਗਲੀ ਵੀਡੀਓ ਤੁਸੀਂ ਫਿਰ ਹੀ ਦੇਖਿਓ, ਫਿਰ ਤੁਹਾਨੂੰ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਸਮਝ ਆਊਗੀ। ਸੋ ਆਪਾਂ ਕਰਦੇ ਹਾਂ ਅਗਵਾਈ ਦੇ ਸਿਧਾਂਤ, ਪ੍ਰਿੰਸੀਪਲ ਆਫ ਗਾਈਡੈਂਸ, ਠੀਕ ਹੈ? ਪ੍ਰਿੰਸੀਪਲ ਆਫ ਗਾਈਡੈਂਸ ਜਿਹੜਾ ਆ, ਜਿਹੜੇ ਸਿਧਾਂਤ ਆ ਅਗਵਾਈ ਦੇ, ਠੀਕ ਹੈ, ਇਹਨਾਂ ਨੂੰ ਆਪਾਂ ਦੋ ਕੈਟਾਗਰੀ 'ਚ ਡਿਵਾਈਡ ਕਰਦੇ ਹਾਂ: basic principle of guidance and secondary principles of guidance. ਮਨੁੱਖੀ ਜੀਵਨ ਦੇ ਹਰ ਪੜਾਅ ਵਿੱਚ ਅਗਵਾਈ ਦੀ ਜ਼ਰੂਰਤ ਹੁੰਦੀ ਹੈ। ਅਗਵਾਈ ਇੱਕ ਵਿਅਕਤੀ ਦੇ ਜੀਵਨ ਦਾ ਇੱਕ ਜ਼ਰੂਰੀ ਪਹਿਲੂ ਹੈ। ਅਗਵਾਈ ਦੇ ਸਿਧਾਂਤ ਇੱਕ ਵਿਅਕਤੀ ਦੇ ਉਦੇਸ਼ਾਂ ਦੀ ਪੂਰਤੀ ਲਈ ਉਸ ਦੀ ਅਗਵਾਈ ਕਰਦੇ ਹਨ, ਠੀਕ ਹੈ? ਸੋ ਅਗਵਾਈ ਦੇ ਬਾਰੇ ਆਪਾਂ ਪਹਿਲਾਂ ਹੀ ਕਰ ਚੁੱਕੇ ਹਾਂ ਕਿ ਅਗਵਾਈ ਦੀ ਜਿਹੜੀ ਆ ਹਰ ਇਨਸਾਨ ਨੂੰ ਜਿਹੜੀ ਆ ਉਮਰ ਦੇ, ਅਸੀਂ ਵੱਖ-ਵੱਖ ਜੇ ਦੇਖੀਏ ਕਿ ਉਮਰ ਦੇ ਵੱਖ-ਵੱਖ ਜਿਹੜਾ ਆ ਟਾਈਮ ਦੇ ਵਿੱਚ ਵੀ ਉਹਨੂੰ ਜਿਹੜਾ ਆ ਅਗਵਾਈ ਦੀ ਲੋੜ ਹੁੰਦੀ, ਚਾਹੇ ਬੱਚਾ ਹੋਵੇ, ਚਾਹੇ ਨੌਜਵਾਨ ਹੋਵੇ ਤੇ ਚਾਹੇ ਜਿਹੜਾ ਆ ਉਹ ਬਜ਼ੁਰਗ ਹੋ ਜਾਵੇ, ਲੇਕਿਨ ਅਗਵਾਈ ਦੀ ਜ਼ਰੂਰਤ ਹਮੇਸ਼ਾ ਹੀ ਰਹਿੰਦੀ ਆ। ਸੋ ਅਗਵਾਈ ਦੇ ਜਿਹੜੇ ਸਿਧਾਂਤ ਆ, ਠੀਕ ਹੈ, ਅਗਵਾਈ ਦੇ ਸਿਧਾਂਤ ਕੀ ਆ ਕਿ ਜਿਹੜੇ ਨਿਯਮ ਆ ਕੁਛ, ਠੀਕ ਹੈ, ਸੋ ਜਿਨ੍ਹਾਂ ਦੇ ਅਕੋਰਡਿੰਗ ਜਿਹੜਾ ਆ ਜਿਹੜੀ ਅਗਵਾਈ ਹੈ ਕੀਤੀ ਜਾਂਦੀ ਆ। ਸੋ ਅਗਵਾਈ ਦੇ ਜਿਹੜੇ ਸਿਧਾਂਤ ਆ, ਉਹ ਇੱਕ ਵਿਅਕਤੀ ਦੇ ਉਦੇਸ਼ਾਂ ਦੀ ਪੂਰਤੀ ਦੇ ਲਈ ਉਸਦੀ ਅਗਵਾਈ ਕਰਦੇ ਆ। ਬਹੁਤ ਸਾਰੇ ਵਿਦਵਾਨਾਂ ਨੇ ਅਗਵਾਈ ਦੇ ਸਿਧਾਂਤਾਂ ਦਾ ਵਰਣਨ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ Crow and Crow, Peters and Seitz, Lefever, Tearle and Jones ਆਦਿ ਜਿਹੜੇ ਮੁੱਖ ਆ, ਜਿਨ੍ਹਾਂ ਨੇ ਇਹਨਾਂ ਦੇ ਸਿਧਾਂਤਾਂ ਨੂੰ ਪੇਸ਼ ਕੀਤਾ ਹੈ। ਸੋ ਤੁਸੀਂ ਇਹਨਾਂ ਦੇ ਨਾਮ ਜ਼ਰੂਰ ਮੈਂਸ਼ਨ ਕਰ ਦੇਣੇ, ਕਿਉਂਕਿ ਆਪਾਂ ਇਹਨਾਂ ਦੇ ਅਕੋਰਡਿੰਗ ਹੀ ਜੋ ਇਹਨਾਂ ਨੇ ਸਿਧਾਂਤ ਦਿੱਤੇ ਆ, ਠੀਕ ਹੈ, ਜੋ ਪ੍ਰਿੰਸੀਪਲਸ ਦਿੱਤੇ ਆ ਗਾਈਡੈਂਸ ਦੇ, ਅਸੀਂ ਉਹੀ ਕਰਨੇ, ਇਸ ਲਈ ਤੁਸੀਂ ਇਹਨਾਂ ਦੇ ਨਾਮ ਜ਼ਰੂਰ ਮੈਂਸ਼ਨ ਕਰ ਦੇਣੇ ਆ, ਠੀਕ ਹੈ? ਸੋ ਇੱਕ ਵਾਰ ਫਿਰ ਰਿਪੀਟ ਕਰ ਲੈਂਦੇ ਆ, ਠੀਕ ਹੈ? ਸਭ ਤੋਂ ਪਹਿਲਾਂ ਹੈ Crow and Crow, Peters and Seitz, ਠੀਕ ਹੈ? ਇਹ ਤਾਂ ਬਹੁਤ ਈਜ਼ੀ ਤੁਹਾਨੂੰ ਯਾਦ ਹੋਣਾ, Crow and Crow, Peters and Seitz and Lefever Lefever Tearle and Jones, ਠੀਕ ਹੈ? ਸੋ ਇਹਨਾਂ ਦੇ ਅਕੋਰਡਿੰਗ ਹੀ ਕੀਤੇ। ਵੈਸੇ ਤਾਂ ਆਪਾਂ ਇਹਨਾਂ ਨੂੰ ਮਤਲਬ ਅਲੱਗ-ਅਲੱਗ ਲਿਖ ਕੇ ਇਹਨਾਂ ਦੇ ਜਿਹੜੇ ਸਿਧਾਂਤ ਵੀ ਲਿਖ ਸਕਦੇ ਸੀ, ਲੇਕਿਨ ਉਹਦੇ ਨਾਲ ਤੁਹਾਨੂੰ ਕਨਫਿਊਜ਼ਨ ਕ੍ਰੀਏਟ ਹੋ ਸਕਦੀ ਸੀ। ਇਸ ਲਈ ਇਹ ਬੈਟਰ ਆ ਕਿ ਤੁਸੀਂ ਇਹਨਾਂ ਸਾਰੇ ਨਾਮ ਨੂੰ ਪਹਿਲਾਂ ਲਿਖ ਲਓ ਔਰ ਫਿਰ ਆਪਾਂ ਪੁਆਇੰਟ ਕਰਾਂਗੇ।
ਠੀਕ ਹੈ, ਸੋ ਆਪਾਂ ਸਿਧਾਂਤ ਕਰਨੀਆਂ ਜਦੋਂ ਮਤਲਬ ਜਿਹੜੀ ਅਗਵਾਈ ਆ ਨਾ, ਗਾਈਡੈਂਸ ਜਿਹੜੀ ਆ, ਠੀਕ ਹੈ, ਗਾਈਡੈਂਸ ਜਿਹੜੀ ਆ ਉਹ ਬਿਨਾਂ ਸਿਧਾਂਤਾਂ ਤੋਂ ਜਿਹੜੀ ਆ ਨਹੀਂ ਦਿੱਤੀ ਜਾ ਸਕਦੀ। ਇਹਦੇ ਲਈ ਵੀ ਕੁਝ ਨਿਯਮ ਹੁੰਦੇ ਆ, ਹਨਾ। ਸੋ ਉਹਨਾਂ ਨਿਯਮਾਂ ਦੇ ਅਕੋਰਡਿੰਗ ਹੀ ਜਿਹੜੀ ਗਾਈਡੈਂਸ ਆ ਉਹ ਦਿੱਤੀ ਜਾਂਦੀ ਆ। ਸੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਪੁਆਇੰਟ ਆ ਇੱਕ ਵਿਅਕਤੀ ਦੇ ਅਧਿਐਨ ਅਤੇ ਮੁਲਾਂਕਣ ਦਾ ਸਿਧਾਂਤ। ਠੀਕ ਹੈ, ਇੱਕ ਵਿਅਕਤੀ ਦੇ ਜਿਹੜਾ ਹੈ ਅਧਿਐਨ ਤੇ ਮੁਲਾਂਕਣ ਦਾ ਸਿਧਾਂਤ। ਅਧਿਐਨ ਕਹਿੰਦਾ ਇੱਕ ਵਿਅਕਤੀ ਦੀ ਸਟੱਡੀ ਆ ਗਈ, ਹੈ ਨਾ, ਸਟੱਡੀ ਆ ਗਈ, ਉਹਦੇ ਵਿੱਚ ਵੀ ਵਿਅਕਤੀ ਕਿੱਦਾਂ ਦਾ ਆ, ਉਹਦੇ ਵਿੱਚ ਕੀ ਗੁਣ ਆ, ਉਹਦੇ ਵਿੱਚ ਕੀ ਕਮੀਆਂ ਆ, ਹੈ ਨਾ, ਅਤੇ ਉਹਦਾ ਮੁਲਾਂਕਣ ਜਿਹੜਾ ਆਪਾਂ ਇਵੈਲੂਏਸ਼ਨ ਕਰਦੇ। ਤੁਸੀਂ ਪਹਿਲਾਂ ਵੀ ਇਵੈਲੂਏਸ਼ਨ ਜਿਹੜਾ ਸਾਨੂੰ ਪਤਾ ਹੀ ਹੈ ਕਿ ਇੱਕ ਸਟੂਡੈਂਟ ਦੀ ਜਾਂ ਇੱਕ ਵਿਅਕਤੀ ਦੀ ਜਿਹੜੀ ਆ ਮੁਲਾਂਕਣ ਕਿਵੇਂ ਕੀਤਾ ਜਾਂਦਾ, ਹੈ ਨਾ। ਸੋ ਜੇ ਜੇ ਜੋ ਵੀ ਅਗਵਾਈਕਾਰ ਆ ਜੋ ਵੀ ਅਗਵਾਈਕਾਰ ਆ ਨਾ, ਉਹਦੇ ਲਈ ਇਹ ਸਿਧਾਂਤ ਆ ਕਿ ਉਹਨੂੰ ਜਿਹੜਾ ਆ ਵਿਅਕਤੀ ਦਾ ਅਧਿਐਨ ਅਤੇ ਮੁਲਾਂਕਣ ਜਿਹੜਾ ਆ ਕਰਨਾ ਜਿਹੜਾ ਆ ਚਾਹੀਦਾ ਆ। ਠੀਕ ਹੈ, ਸੋ ਸਭ ਤੋਂ ਪਹਿਲਾਂ ਉਹਨੇ ਕੀ ਕਰਨਾ, ਉਸ ਵਿਅਕਤੀ ਦਾ ਅਧਿਐਨ ਅਤੇ ਮੁਲਾਂਕਣ ਕਰਨਾ ਆ। ਸੋ ਉਹਦੇ ਬਾਰੇ ਜਿਹੜਾ ਹੈ ਜਾਣਕਾਰੀ ਸਾਰੀ ਇਕੱਠੀ ਕਰਨੀ ਆ। ਠੀਕ ਹੈ, ਸੋ ਜਿਹੜੀ ਇੱਕ ਸਹੀ ਅਗਵਾਈ ਤਾਂ ਹੀ ਹੋ ਸਕਦੀ ਆ ਜੇਕਰ ਉਸ ਜਿਸ ਨੂੰ ਇਹ ਅਗਵਾਈ ਜਿਹੜੀ ਆ ਜਿਹਦੀ ਕੀਤੀ ਜਾਣੀ, ਉਸ ਵਿਅਕਤੀ ਦਾ ਜਿਹੜਾ ਸਹੀ ਗਿਆਨ ਅਗਵਾਈਕਾਰ ਨੂੰ ਹੋਵੇ। ਸੋ ਜ਼ਰੂਰੀ ਹੈ ਇੱਕ ਸਹੀ ਅਗਵਾਈ ਦੇ ਲਈ ਕਿ ਇੱਕ ਵਿਅਕਤੀ ਦਾ ਅਧਿਐਨ ਅਤੇ ਉਹਦਾ ਮੁਲਾਂਕਣ ਜਿਹੜਾ ਆ ਬਹੁਤ ਜ਼ਰੂਰੀ ਹੈ। ਠੀਕ ਹੈ, ਪਹਿਲਾਂ ਵਿਅਕਤੀ ਨੂੰ ਜਾਣਨਾ ਪੈਂਦਾ। ਹੁਣ ਸਪੋਜ਼ ਤੁਸੀਂ ਕਿ ਵੀ ਤੁਸੀਂ ਖੁਦ ਅਗਵਾਈਕਾਰ ਹੋ, ਤੁਸੀਂ ਕਿਸੇ ਨੂੰ ਜਿਹੜਾ ਆ ਕੋਈ ਜਿਹੜੀ ਆ ਅਗਵਾਈ ਕਰਨੀ, ਉਹਦੀ ਕੋਈ ਗਾਈਡ ਕਰਨਾ ਉਹਨੂੰ ਕਿਸੇ ਹੈ ਨਾ ਬਾਰੇ, ਪਰ ਤੁਹਾਨੂੰ ਪਹਿਲਾਂ ਦੇਖਣਾ ਪਊਗਾ ਉਹ ਵਿਅਕਤੀ ਜਿਹੜਾ ਆ, ਠੀਕ ਹੈ, ਉਹ ਖੁਦ ਕਿੱਥੇ ਸਟੈਂਡ ਕਰ ਰਿਹਾ ਆ। ਠੀਕ ਹੈ, ਸੋ ਉਹ ਇਸ ਜਿਹੜਾ ਆ ਅਗਵਾਈ ਦੇ ਕਾਬਿਲ ਹੈ ਜਾਂ ਨਹੀਂ ਹੈ। ਇਸ ਲਈ ਇੱਕ ਵਿਅਕਤੀ ਦਾ ਅਧਿਐਨ ਅਤੇ ਮੁਲਾਂਕਣ ਜਿਹੜਾ ਆ ਬਹੁਤ ਜ਼ਰੂਰੀ ਹੁੰਦਾ, ਤਾਂ ਹੀ ਜਿਹੜਾ ਸਹੀ ਅਗਵਾਈ ਹੋ ਸਕਦੀ ਆ। ਸੋ ਸਰਬਪੱਖੀ ਵਿਕਾਸ ਦਾ ਸਿਧਾਂਤ। ਠੀਕ ਹੈ, ਸੋ ਅਗਵਾਈ ਦੇ ਪ੍ਰੋਗਰਾਮ ਦੇ ਵਿੱਚ ਅਗਰ ਵਿਅਕਤੀ ਦੀ ਸ਼ਖਸੀਅਤ ਦਾ ਵਿਕਾਸ ਕਰਨਾ ਹੈ ਤਾਂ ਉਹਦੇ ਹ ਸ਼ਖਸੀਅਤ ਦੇ ਪੈ ਹਰੇਕ ਪਹਿਲੂ ਦਾ ਵਿਕਾਸ ਕਰਨਾ ਚਾਹੀਦਾ ਹੈ। ਠੀਕ ਹੈ, ਚਾਹੇ ਉਹਦਾ ਸਰੀਰਕ ਹੋਵੇ, ਸਮਾਜਿਕ ਹੋਵੇ, ਨੈ ਨੈਤਿਕ ਹੋਵੇ, ਬੌਧਿਕ ਹੋਵੇ, ਇਹਨਾਂ ਦਾ ਵੀ ਜਿਹੜਾ ਵਿਕਾਸ ਵੀ ਕਰਨਾ ਚਾਹੀਦਾ ਹੈ। ਠੀਕ ਹੈ, ਸੋ ਕੋਈ ਵੀ ਅਗਵਾਈ ਜਿਹੜੀ ਆ, ਅਗਰ ਅਗਵਾਈਕਾਰ ਜਿਹੜਾ ਆ ਦੇ ਰਿਹਾ ਆ, ਠੀਕ ਹੈ, ਸੋ ਚਾਹੇ ਵਿਦਿਆਰਥੀ ਨੂੰ ਚਾਹੇ ਵਿਅਕਤੀ ਨੂੰ, ਤਾਂ ਉੱਥੇ ਉਹਨੂੰ ਉਹਦੀ ਸ਼ਖਸੀਅਤ ਦੇ ਹਰ ਜਿਹੜਾ ਆ ਪੱਖ ਦਾ ਵਿਕਾਸ ਕਰਨਾ ਚਾਹੀਦਾ ਹੈ, ਭਾਵ ਉਹਦਾ ਸਰਬਪੱਖੀ ਵਿਕਾਸ ਕਰਨਾ ਚਾਹੀਦਾ ਹੈ। ਨੈਕਸਟ, ਲਚਕਤਾ ਦਾ ਸਿਧਾਂਤ। ਠੀਕ ਹੈ, ਸੋ ਬਦਲਾਵ ਕੁਦਰਤ ਦਾ ਨਿਯਮ ਆ। ਸੋ ਅਗਵਾਈ ਜਿਹੜੀ ਇੱਦਾਂ ਦੀ ਹੋਣੀ ਚਾਹੀਦੀ ਕਿ ਜਿਹਦੇ ਵਿੱਚ ਲਚਕਤਾ ਮੌਜੂਦ ਹੋਵੇ, ਵੀ ਲੋੜ ਅਨੁਸਾਰ ਅਗਰ ਉਹਦੇ ਵਿੱਚ ਕੁਝ ਬਦਲਾਵ ਕਰਨਾ ਪਵੇ ਤੇ ਉਹ ਕੀਤਾ ਜਾ ਸਕੇ। ਅਗਵਾਈ ਪ੍ਰੋਗਰਾਮ ਦੇ ਮੁਲਾਂਕਣ ਦਾ ਸਿਧਾਂਤ। ਠੀਕ ਹੈ, ਸੋ ਮੁਲਾਂਕਣ ਦਾ ਸਿਧਾਂਤ ਕੀ ਹੈ ਕਿ ਅਗਵਾਈ ਪ੍ਰੋਗਰਾਮ ਦੇ ਵਿੱਚ ਜਿਹੜਾ ਮੁਲਾਂਕਣ ਆ ਉਹ ਸਮੇਂ-ਸਮੇਂ ਸਿਰ ਹੁੰਦਾ ਰਹਿਣਾ ਚਾਹੀਦਾ, ਤਾਂ ਹੀ ਜਿਹੜੀ ਅਗਵਾਈ ਜਿਹੜੀ ਆ ਉਹ ਆਪਣੇ ਜਿਹੜਾ ਕੰਮ ਦੇ ਵਿੱਚ ਸਫਲ ਹੋ ਸਕਦੀ ਆ।
ਨਿਪੁੰਨਤਾ ਦਾ ਸਿਧਾਂਤ, ਅਗਵਾਈਕਾਰ ਤਜਰਬੇਕਾਰ ਵਿਅਕਤੀ। ਸੋ ਅਗਵਾਈਕਾਰ ਜਿਹੜਾ ਜਿਹੜਾ ਅਗਵਾਈ ਕਰ ਰਿਹਾ ਆ ਕਿਸੇ ਵਿਦਿਆਰਥੀ ਜਾਂ ਵਿਅਕਤੀ ਦੀ, ਤੇ ਉਹ ਖੁਦ ਤਜਰਬੇਕਾਰ ਹੋਣਾ ਚਾਹੀਦਾ, ਸਿੱਖਿਅਤ ਹੋਣਾ ਚਾਹੀਦਾ ਹੈ, ਠੀਕ ਹੈ। ਸੋ ਖੁਦ ਸਿੱਖਿਅਤ ਹੋਊਗਾ, ਫਿਰ ਹੀ ਉਹ ਜਿਹੜਾ ਸਹੀ ਅਗਵਾਈ ਕਰ ਸਕਦਾ ਆ। ਅਧਿਆਪਕ ਅਤੇ ਹੈੱਡਮਾਸਟਰ ਦੀ ਜ਼ਿੰਮੇਵਾਰੀ। ਸੋ ਅਗਵਾਈ ਦੀ ਜ਼ਿੰਮੇਵਾਰੀ ਸਕੂਲ ਵਿੱਚ ਇਕੱਲੇ ਅਧਿਆਪਕਾਂ ਦੀ ਨਹੀਂ ਹੈ, ਇਹਦੇ ਵਿੱਚ ਹੈੱਡਮਾਸਟਰ ਦੀ ਵੀ ਜ਼ਿੰਮੇਵਾਰੀ ਬਣਦੀ ਆ ਤੇ ਜਿਹੜੀ ਅਗਵਾਈ ਆ ਉਹ ਸੁਚਾਰੂ ਢੰਗ ਦੇ ਨਾਲ ਫਿਰ ਹੋ ਸਕਦੀ ਆ। ਜ਼ਿੰਦਗੀ ਨਾਲ ਸੰਬੰਧਿਤ ਦਾ ਸਿਧਾਂਤ, ਠੀਕ ਹੈ। ਅਗਵਾਈ ਜਿਹੜੀ ਉਹ ਜ਼ਿੰਦਗੀ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ ਚਾਹੀਦੀ ਆ, ਇੱਕ ਵਿਅਕਤੀ ਦੀ ਜ਼ਿੰਦਗੀ ਦੇ ਨਾਲ, ਉਹਦੇ ਪਰਿਵਾਰ ਦੇ ਨਾਲ, ਹੈ ਨਾ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਆ ਉਹਦੇ ਪਰਿਵਾਰ, ਸਕੂਲ, ਸਮਾਜਿਕ ਇਹਨਾਂ ਚੀਜ਼ਾਂ ਦੇ ਨਾਲ ਜਿਹੜੀ ਆ ਉਹਦੇ ਸੰਬੰਧਿਤ ਹੋਣੀ ਚਾਹੀਦੀ ਆ। ਇੱਕ ਨਿਰੰਤਰ ਪ੍ਰਕਿਰਿਆ। ਸੋ ਜਿਹੜੀ ਆ ਅਗਵਾਈ ਕੀ ਆ, ਗਾਈਡੈਂਸ ਕੀ ਹੈ, ਇੱਕ ਨਿਰੰਤਰ ਪ੍ਰਕਿਰਿਆ ਹੈ ਜੋ ਜ਼ਿੰਦਗੀ ਦੇ ਵੱਖ-ਵੱਖ ਪੜਾਵਾਂ ਦੇ ਵਿੱਚ ਚੱਲਦੀ ਆ। ਹਰ ਪੜਾਅ ਅਨੁਸਾਰ ਅਗਵਾਈ, ਠੀਕ ਹੈ। ਹਰ ਪੜਾਅ ਦੇ ਅਨੁਸਾਰ ਅਗਵਾਈ ਜਿਹੜੀ ਆ ਕਿ ਜ਼ਿੰਦਗੀ ਦੇ ਹਰ ਪੜਾਅ, ਠੀਕ ਹੈ। ਸੋ ਇੱਕ ਵਿਅਕਤੀ ਜਿਹੜਾ ਆ ਉਹ ਜ਼ਿੰਦਗੀ ਦੇ ਵੱਖ-ਵੱਖ ਪੜਾਵਾਂ ਦੇ ਵਿੱਚੋਂ ਲੰਘਦਾ ਆ, ਬਚਪਨ ਚੋਂ, ਜਵਾਨੀ ਚੋਂ, ਬੁਢਾਪੇ ਚੋਂ। ਸੋ ਉਸ ਦੀ ਲੋੜ ਦੇ ਅਨੁਸਾਰ ਉਹਦੀ ਹਰ ਪੜਾਅ ਦੇ ਉੱਤੇ ਜਿਹੜੀ ਆ ਸਹੀ ਅਗਵਾਈ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਉਦੇਸ਼ ਪ੍ਰਾਪਤੀ ਵਿੱਚ ਸਹਾਇਕ। ਅਗਵਾਈ ਕਿਵੇਂ ਦੀ ਹੋਣੀ ਚਾਹੀਦੀ ਆ ਕਿ ਉਦੇਸ਼ ਪ੍ਰਾਪਤੀ ਵਿੱਚ ਉਹ ਸਹਾਇਕ ਸਿੱਧ ਹੋ ਸਕੇ। ਸਹੀ ਅਗਵਾਈ, ਅਗਵਾਈ ਹਮੇਸ਼ਾ ਸਹੀ ਹੋਣੀ ਚਾਹੀਦੀ ਆ, ਅਗਵਾਈਕਾਰ ਸਿੱਖਿਅਤ ਹੋਣਾ ਚਾਹੀਦਾ ਆ। ਉਸ ਤੋਂ ਬਾਅਦ ਅਗਵਾਈ ਹਰ ਵਿਅਕਤੀ ਜਾਂ ਵਿਦਿਆਰਥੀ ਦੇ ਲਈ, ਅਗਵਾਈ ਹਰ ਇੱਕ ਦੇ ਲਈ ਆ, ਠੀਕ ਹੈ। ਇਹਦੇ ਵਿੱਚ ਇਹ ਨਹੀਂ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ, ਠੀਕ ਹੈ। ਅਗਵਾਈ ਹਰ ਇੱਕ ਜਿਹੜਾ ਆ ਵਿਦਿਆਰਥੀ ਦੇ ਲਈ ਜਿਹੜੀ ਆ ਹੋਣੀ ਚਾਹੀਦੀ, ਹਰ ਇੱਕ ਵਿਅਕਤੀ ਦੇ ਲਈ ਹੋਣੀ ਚਾਹੀਦੀ। ਹਰ ਵਿਅਕਤੀ ਜਿਹੜਾ ਹੈ ਜਾਂ ਵਿਦਿਆਰਥੀ ਇੱਕ ਦੂਜੇ ਤੋਂ ਭਿੰਨ ਹੁੰਦੇ ਆ, ਠੀਕ ਹੈ। ਕੁਛ ਕਾਬਿਲ ਹੁੰਦੇ ਆ, ਕੁਛ ਬਹੁਤੇ ਕਾਬਿਲ ਜਿਹੜੇ ਨਹੀਂ ਹੁੰਦੇ, ਕਾਬਲੀਅਤ ਦੀ ਥੋੜ੍ਹੀ ਘਾਟ ਹੁੰਦੀ ਆ, ਬਟ ਅਗਵਾਈ ਸਾਰਿਆਂ ਨੂੰ ਉਹਨਾਂ ਦੇ ਅਕੋਰਡਿੰਗ ਜਿਹੜੀ ਦੇਣੀ ਦਿੱਤੀ ਜਾਣੀ ਚਾਹੀਦੀ ਹੈ ਅਤੇ ਅਗਵਾਈ ਹਰ ਇੱਕ ਦੇ ਲਈ ਆ। ਉਸ ਤੋਂ ਬਾਅਦ ਸੈਕੰਡਰੀ ਸਿਧਾਂਤ, ਠੀਕ ਹੈ। ਇਹ ਵੀ ਇਹਨਾਂ ਸਿਧਾਂਤਾਂ ਦੇ ਨਾਲ ਮਿਲਦੇ ਜੁਲਦੇ ਹੀ ਸਿਧਾਂਤ ਆ, ਜਿਨ੍ਹਾਂ ਨੂੰ ਜਿਹੜਾ ਆ ਸੈਕਿੰਡ ਕੈਟਾਗਰੀ ਦੇ ਵਿੱਚ ਜਿਹੜਾ ਵੰਡਿਆ ਗਿਆ ਆ। ਵਿਅਕਤੀਗਤ ਕੀਮਤ ਨੂੰ ਸਮਝਣਾ, ਠੀਕ ਹੈ। ਇੱਕ ਵਿਅਕਤੀ ਦੂਸਰੇ ਵਿਅਕਤੀ ਤੋਂ ਭਿੰਨ ਹੁੰਦਾ ਆ, ਸੋ ਅਗਵਾਈਕਾਰ ਜਿਹੜਾ ਆ ਉਹਨੂੰ ਹਰ ਵਿਅਕਤੀ ਦੀ ਕੀਮਤ ਨੂੰ ਸਮਝਣਾ ਚਾਹੀਦਾ ਅਤੇ ਉਸ ਦੇ ਅਨੁਸਾਰ ਉਹਦੀ ਅਗਵਾਈ ਕਰਨੀ ਚਾਹੀਦੀ ਹੈ ਤਾਂ ਜੋ ਉਹਦੀ ਸ਼ਖਸੀਅਤ ਨੂੰ ਵਿਕਸਿਤ ਕੀਤਾ ਜਾ ਸਕੇ। ਸਿੱਖਿਅਤ ਅਗਵਾਈ, ਠੀਕ ਹੈ। ਅਗਵਾਈਕਾਰ ਟ੍ਰੇਨਡ ਹੋਣਾ ਚਾਹੀਦਾ ਹੈ, ਠੀਕ ਹੈ। ਅਗਵਾਈ ਸਿੱਖਿਅਤ ਹੋਣੀ ਚਾਹੀਦੀ ਹੈ, ਫਿਰ ਹੀ ਜਿਹੜੀ ਹੈ ਕਿਸੇ ਨੂੰ ਦਿੱਤੀ ਜਾਵੇ। ਸਾਰਿਆਂ ਦੇ ਲਈ ਅਗਵਾਈ, ਅਗਵਾਈ ਸਾਰਿਆਂ ਦੇ ਲਈ ਆ। ਜੀਵਨ ਭਰ ਦੀ ਪ੍ਰਕਿਰਿਆ, ਸੋ ਇਹ ਨਿਰੰਤਰ ਚੱਲਣ ਵਾਲੀ ਜੀਵਨ ਭਰ ਦੀ ਪ੍ਰਕਿਰਿਆ ਆ। ਪੱਖਪਾਤ ਰਹਿਤ, ਇਹ ਪੱਖਪਾਤ ਰਹਿਤ ਹੋਣੀ ਚਾਹੀਦੀ ਆ, ਇਹ ਕਿਸੇ ਵਿਸ਼ੇਸ਼ ਵਿਅਕਤੀ ਦੇ ਲਈ ਨਹੀਂ ਹੋਣੀ ਚਾਹੀਦੀ, ਇਹ ਸਾਰਿਆਂ ਦੇ ਲਈ ਹੋਣੀ ਚਾਹੀਦੀ ਹੈ। ਜੇ ਸਕੂਲ ਦੇ ਵਿੱਚ ਵੀ ਅਗਵਾਈ ਹੋ ਰਹੀ ਆ ਤਾਂ ਉਹ ਸਾਰੇ ਵਿਦਿਆਰਥੀਆਂ ਦੇ ਲਈ ਹੋਵੇ, ਨਾ ਕਿ ਕੁਛ ਵਿਸ਼ੇਸ਼ ਵਿਦਿਆਰਥੀਆਂ ਦੇ ਲਈ।
ਵਿਅਕਤੀਗਤ ਅੰਤਰ ਨੂੰ ਮਹੱਤਵ, ਠੀਕ ਹੈ। ਸੋ ਇੱਥੇ ਵਿਅਕਤੀਗਤ ਅੰਤਰ ਨੂੰ ਮਹੱਤਵ ਦੇਣਾ ਚਾਹੀਦਾ, ਇਸ ਗੱਲ ਨੂੰ ਸਮਝਣਾ ਚਾਹੀਦਾ ਕਿ ਇੱਕ ਵਿਅਕਤੀ ਦੂਜੇ ਦੇ ਨਾਲੋਂ ਭਿੰਨ ਹੁੰਦਾ ਆ, ਠੀਕ ਹੈ। ਸੋ ਉਹਦੇ ਗੁਣਾਂ ਦੇ ਵਿੱਚ, ਉਹਦੀ ਸ਼ਖਸੀਅਤ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਡਿਫਰੈਂਸ ਹੁੰਦਾ ਆ। ਸੋ ਇਸ ਚੀਜ਼ ਨੂੰ ਜਿਹੜਾ ਸਵੀਕਾਰ ਕਰਕੇ ਹੀ ਅਗਵਾਈਕਾਰ ਜਿਹੜਾ ਆ ਉਸ ਵਿਅਕਤੀ ਦੀ ਅਗਵਾਈ ਕਰੇ, ਠੀਕ ਹੈ। ਇਹ ਵੀ ਇਹਦਾ ਸਿਧਾਂਤ ਆ। ਰਾਜਨੀਤਿਕ ਅਤੇ ਸਮਾਜਿਕ ਸਥਿਤੀਆਂ ਦਾ ਗਿਆਨ। ਸੋ ਅਗਵਾਈਕਾਰ ਨੂੰ ਰਾਜਨੀਤਿਕ ਅਤੇ ਸਮਾਜਿਕ ਸਥਿਤੀਆਂ ਦਾ ਗਿਆਨ ਹੋਣਾ ਚਾਹੀਦਾ ਹੈ, ਉਹਨੂੰ ਪਤਾ ਹੋਣਾ ਚਾਹੀਦਾ, ਉਹਨੂੰ ਆਲੇ ਦੁਆਲੇ ਦੇ ਸਾਰੀ ਹੀ ਨੌਲੇਜ ਹੋਣੀ ਚਾਹੀਦੀ ਆ। ਤਿਆਰੀ, ਠੀਕ ਹੈ। ਅਗਵਾਈਕਾਰ ਜਿਸ ਦੀ ਅਗਵਾਈ ਕਰ ਰਿਹਾ ਆ, ਠੀਕ ਹੈ, ਉਹ ਮੂਹਰੇ ਜੋ ਵਿਦਿਆਰਥੀ ਜਾਂ ਵਿਅਕਤੀ ਉਹ ਤਿਆਰ ਹੋਣਾ ਚਾਹੀਦਾ ਆ, ਠੀਕ ਹੈ। ਸੋ ਉਹ ਅਗਵਾਈ ਨੂੰ ਜਿਹੜਾ ਆ ਲੈਣ ਦੇ ਲਈ ਤਿਆਰ ਹੋਣਾ ਚਾਹੀਦਾ ਆ। ਪ੍ਰੇਰਨਾ ਤੇ ਉਤਸ਼ਾਹ। ਅਗਵਾਈਕਾਰ ਨੂੰ ਜਿਹੜਾ ਆ ਵਿਦਿਆਰਥੀ ਨੂੰ ਜਿਹੜਾ ਆ ਪ੍ਰੇਰਨਾ ਤੇ ਉਤਸ਼ਾਹਿਤ ਕਰਨਾ ਚਾਹੀਦਾ ਆ, ਠੀਕ ਹੈ। ਜਿਸ ਵੀ ਉਦੇਸ਼ ਦੇ ਲਈ ਉਹ ਜਿਹੜਾ ਆ ਅਗਵਾਈ ਲੈ ਰਿਹਾ ਹੈ ਬੱਚਾ, ਠੀਕ ਹੈ, ਸੋ ਉਸਨੂੰ ਜਿਹੜਾ ਉਸ ਟੀਚੇ ਨੂੰ ਪ੍ਰਾਪਤ ਕਰਨ ਦੇ ਲਈ ਉਹਨੂੰ ਕੀ ਆ, ਉਹਨੂੰ ਪ੍ਰੇਰਨਾ ਤੇ ਜਿਹੜਾ ਆ ਉਤਸ਼ਾਹਿਤ ਕਰਨਾ ਚਾਹੀਦਾ ਆ। ਜਨਤਕ ਉਪਲਬਧਤਾ, ਠੀਕ ਹੈ। ਅਗਵਾਈ ਜਿਹੜੀ ਆ ਉਹ ਸਾਰਿਆਂ ਦੇ ਲਈ, ਪਬਲਿਕ ਦੇ ਲਈ ਅਵੇਲੇਬਲ ਹੋਣੀ ਚਾਹੀਦੀ ਹੈ ਕਿ ਜ਼ਿੰਦਗੀ ਦੇ ਜਿਸ ਵੀ ਪੜਾਅ ਦੇ ਉੱਪਰ ਜਿਵੇਂ ਦੀ ਵੀ ਅਗਵਾਈ ਚਾਹੀਦੀ ਹੈ ਤੇ ਉਹਨਾਂ ਨੂੰ ਹਾਸਿਲ ਹੋ ਸਕੇ, ਠੀਕ ਹੈ। ਸੋ ਇਸ ਦਾ ਪ੍ਰਬੰਧ ਜਿਹੜਾ ਆ ਹੋਣਾ ਚਾਹੀਦਾ ਆ। ਸੋ ਇਹ ਜਿਹੜੇ ਸੀਗੇ ਪ੍ਰਿੰਸੀਪਲ ਸੀਗੇ, ਠੀਕ ਹੈ। ਸੋ ਅਗਵਾਈ ਦੇ ਸਿਧਾਂਤ ਸੀਗੇ ਜਿਹੜੇ ਆਪਾਂ ਬੇਸਿਕ ਔਰ ਸੈਕੰਡਰੀ ਜਿਹੜੇ ਆ ਦੋਨੋਂ ਹੀ ਕਰ ਲਏ ਆ। ਬਹੁਤ ਈਜ਼ੀ ਆ, ਠੀਕ ਹੈ। ਕੁਛ ਨਹੀਂ, ਇਹਨਾਂ ਵਿੱਚ ਕੁਛ ਗੱਲਾਂ ਦਾ ਹੀ ਬਸ ਧਿਆਨ ਰੱਖਣ ਵਾਲਾ ਜੋ ਜਿਹੜਾ ਜਿਹਦੇ ਅਨੁਸਾਰ ਜਿਹੜਾ ਆ ਅਗਵਾਈ ਕੀਤੀ ਜਾਣੀ ਆ। ਉਸ ਤੋਂ ਬਾਅਦ ਅਗਵਾਈ ਦਾ ਖੇਤਰ, ਠੀਕ ਹੈ। ਅਗਵਾਈ ਦਾ ਖੇਤਰ ਜਿਹੜਾ ਆ ਵਿਆਪਕ ਆ, ਬਰੋਡ ਆ, ਠੀਕ ਹੈ। ਹਰ ਖੇਤਰ ਦੇ ਵਿੱਚ ਅਗਵਾਈ ਦੀ ਜਿਹੜੀ ਲੋੜ ਆ, ਹਰ ਜ਼ਿੰਦਗੀ ਦੇ ਹਰ ਪੜਾਅ, ਹਰ ਖੇਤਰ ਦੇ ਵਿੱਚ ਅਗਵਾਈ ਦੀ ਲੋੜ ਆ। ਸੋ ਸਕੋਪ ਆਫ ਗਾਈਡੈਂਸ ਕਰਦੇ ਆ, ਅਗਵਾਈ ਦੇ ਖੇਤਰ। ਮਨੁੱਖੀ ਜੀਵਨ ਦੇ ਵਿੱਚ ਬਹੁਤ ਸਾਰੇ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਹਨ। ਮਨੁੱਖ ਨੂੰ ਆਪਣੇ ਜੀਵਨ ਦੇ ਵਿੱਚ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਸਮੱਸਿਆਵਾਂ ਦੇ ਹੱਲ ਦੇ ਲਈ ਅਗਵਾਈ ਦੀ ਜ਼ਰੂਰਤ ਹੁੰਦੀ ਹੈ। ਇੱਕ ਯੋਗ ਤੇ ਸਹੀ ਅਗਵਾਈ ਵਿਅਕਤੀ ਨੂੰ ਸਮੱਸਿਆ ਦਾ ਹੱਲ ਕਰਨ ਵਿੱਚ ਸਹਾਇਕ ਹੁੰਦੀ ਹੈ। ਇੱਕ ਬੱਚਾ, ਇੱਕ ਕਿਸ਼ੋਰ, ਇੱਕ ਜਵਾਨ, ਇੱਕ ਬੁੱਢਾ ਵਿਅਕਤੀ, ਸਾਰਿਆਂ ਨੂੰ ਹੀ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨ ਦੇ ਲਈ ਅਗਵਾਈ ਦੀ ਜ਼ਰੂਰਤ ਹੁੰਦੀ ਹੈ, ਠੀਕ ਹੈ। ਚਾਹੇ ਇੱਕ ਬੱਚਾ ਆ, ਚਾਹੇ ਕਿਸ਼ੋਰ ਆ, ਚਾਹੇ ਜਵਾਨ ਆ, ਚਾਹੇ ਬੁੱਢਾ ਆ, ਹਰ ਇੱਕ ਨੂੰ ਕੀ ਆ, ਜ਼ਿੰਮੇਵਾਰੀਆਂ ਪੂਰੀਆਂ ਕਰਨ ਦੇ ਲਈ ਅਗਵਾਈ ਦੀ ਜ਼ਰੂਰਤ ਆ, ਠੀਕ ਹੈ। ਇੱਕ ਬੱਚਾ, ਛੋਟਾ ਜਿਹਾ ਬੱਚਾ, ਉਹਦੇ 'ਤੇ ਵੀ ਕੁਛ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਆ, ਜਿਵੇਂ ਉਹਨੇ ਕੁਛ ਸਿੱਖਣਾ ਆ, ਸਿੱਖਣਾ ਤਾਂ ਉਹਨੂੰ ਯੋਗ ਅਗਵਾਈ ਦੇ ਨਾਲ ਸਿੱਖੂਗਾ, ਠੀਕ ਹੈ। ਕਿਸ਼ੋਰ ਆ, ਉਹਨੇ ਕੋਈ ਫੈਸਲਾ ਲੈਣਾ, ਯੋਗ ਅਗਵਾਈ ਨਾਲ ਸਿੱਖੂਗਾ। ਜਵਾਨ ਬੰਦਾ ਆ, ਉਹਨੇ ਆਪਣਾ ਕਿੱਤਾ ਚੁਣਨਾ, ਠੀਕ ਹੈ, ਉਹਨੂੰ ਵੀ ਯੋਗ ਅਗਵਾਈ ਦੀ ਲੋੜ ਆ।
ਬੁੱਢਾ ਵਿਅਕਤੀ ਨੇ ਆਪਣੇ ਜਿਹੜਾ ਆ ਕੋਈ ਡਿਸੀਜ਼ਨ ਲੈਣਾ ਆ, ਹੈ ਨਾ, ਡਿਸੀਜ਼ਨ ਲੈਣਾ, ਚਾਹੇ ਉਹਨੇ ਇੱਥੋਂ ਤੱਕ ਕਿ ਪ੍ਰੋਪਰਟੀ ਹੀ ਆਪਣੇ ਬੱਚਿਆਂ ਨੂੰ ਦੇਣੀ, ਤਾਂ ਵੀ ਉਹਨੂੰ ਇੱਕ ਯੋਗ ਅਗਵਾਈ ਕਿਸੇ ਦੀ ਜਿਹੜੀ ਲੋੜ ਪੈਂਦੀ ਆ ਕਿ ਉਹਨੇ ਕਿਵੇਂ ਕਰਨਾ ਆ। ਸੋ ਇਸ ਤਰੀਕੇ ਦੇ ਨਾਲ ਜਿਹੜਾ ਆ ਜ਼ਿੰਦਗੀ ਦੇ ਹਰ ਪੜਾਅ ਦੇ ਵਿੱਚ ਆਪਣੀ ਜ਼ਿੰਮੇਵਾਰੀਆਂ ਨੂੰ ਪੂਰੀਆਂ ਕਰਨ ਦੇ ਲਈ ਅਗਵਾਈ ਦੀ ਜ਼ਰੂਰਤ ਹੈ। ਭਾਵੇਂ ਵਿਅਕਤੀ ਵਿੱਦਿਅਕ ਕੋਰਸਾਂ ਦੀ ਚੋਣ ਜਾਂ ਨੌਕਰੀ ਦੀ ਜਗ੍ਹਾ, ਕਿੱਤਾ ਮੁਖੀ ਖੋਜ, ਅੰਦਰੂਨੀ ਮਾਨਸਿਕ ਵਿਵਸਥਾ ਦਾ ਪ੍ਰਬੰਧ ਹੋਵੇ, ਹਰ ਖੇਤਰ ਦੇ ਵਿੱਚ ਅਗਵਾਈ ਦੀ ਜ਼ਰੂਰਤ ਆ, ਠੀਕ ਹੈ। ਇੱਥੋਂ ਤੱਕ ਕਿ ਅੰਦਰੂਨੀ ਮਾਨਸਿਕ ਵਿਵਸਥਾ ਦੇ ਲਈ ਵੀ ਸਾਨੂੰ ਜਿਹੜੀ ਨਿੱਜੀ ਅਗਵਾਈ ਦੀ ਜ਼ਰੂਰਤ ਪੈ ਜਾਂਦੀ ਹੈ। ਸੋ ਇਸ ਤਰੀਕੇ ਦੇ ਨਾਲ ਅਗਵਾਈ ਹਰ ਜਗ੍ਹਾ ਹੀ ਜ਼ਰੂਰਤ ਆ। ਸੋ ਲੀਫੇਵਰ, ਟਰੈਲ ਔਰ ਵੇਟਲਸ ਨੇ ਸਹੀ ਢੰਗ ਦੇ ਨਾਲ ਕਿਹਾ ਹੈ ਕਿ ਅਗਵਾਈ ਜੀਵਨ ਭਰ ਦੀ ਪ੍ਰਕਿਰਿਆ ਹੈ, ਠੀਕ ਹੈ। ਸੋ ਅਗਵਾਈ ਜਿਹੜੀ ਜੀਵਨ ਭਰ ਦੀ ਪ੍ਰਕਿਰਿਆ ਆ, ਇਹ ਹਰ ਇੱਕ ਵਿਅਕਤੀ ਨੂੰ ਚਾਹੀਦੀ ਆ। ਅਗਵਾਈ ਦੇ ਖੇਤਰ ਦੀ ਗੱਲ ਕਰੀਏ ਤਾਂ ਇਸ ਤੋਂ ਬਾਅਦ ਇਸ ਦਾ ਦਾਇਰਾ ਹੈ, ਠੀਕ ਹੈ। ਅਗਵਾਈ ਬਹੁਤ ਵਿਆਪਕ ਖੇਤਰ ਦੇ ਵਿੱਚ ਫੈਲੀ ਹੋਈ ਹੈ, ਠੀਕ ਹੈ। ਕੀ ਇਹਦਾ ਏਰੀਆ? ਬਰੋਡ ਏਰੀਆ ਆ। ਵੱਖ-ਵੱਖ ਖੇਤਰਾਂ ਅਤੇ ਲੋੜਾਂ ਦੇ ਅਨੁਸਾਰ ਇਸ ਦੀ ਵਰਤੋਂ ਦੀ ਜ਼ਰੂਰਤ ਪੈਂਦੀ ਹੈ। ਸੋ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੀ ਇਹਦੀ ਲੋੜਾਂ ਦੇ ਅਨੁਸਾਰ ਇਹਦੀ ਜਿਹੜੀ ਆ ਜ਼ਰੂਰਤ ਪੈਂਦੀ ਆ। ਸੋ ਸੋ ਅਗਵਾਈ ਦੇ ਆਪਾਂ ਖੇਤਰ ਦੇਖ ਲੈਂਦੇ ਹਾਂ, ਠੀਕ ਹੈ। ਸੋ ਅਗਵਾਈ ਦੇ ਜਿਹੜੇ ਖੇਤਰ ਆ, ਵਿੱਦਿਅਕ ਅਗਵਾਈ। ਸੋ ਵਿੱਦਿਅਕ ਅਗਵਾਈ ਸਭ ਤੋਂ ਪਹਿਲਾਂ, ਠੀਕ ਹੈ। ਵਿੱਦਿਅਕ ਅਗਵਾਈ ਜਿਹੜੀ ਆ, ਠੀਕ ਹੈ, ਵਿੱਦਿਆ ਦੇ ਖੇਤਰ ਦੇ ਸਾਰੇ ਹੀ ਜਿੰਨੇ ਵੀ ਪਹਿਲੂ ਆ, ਹੈ ਨਾ, ਅਤੇ ਉਹਨਾਂ ਦੇ ਵਿੱਚ ਜਿਹੜੀ ਆ ਵਿਦਿਆਰਥੀ ਦੀ ਅਗਵਾਈ ਕਰਦੀ ਆ, ਚਾਹੇ ਉਹ ਵਿਦਿਆਰਥੀ ਦੀ ਜਿਹੜੀ ਆ ਅਗਲੀ ਸਿੱਖਿਆ ਬਾਰੇ ਆ, ਚਾਹੇ ਕੋਈ ਵਿਸ਼ੇ ਦੀ ਚੋਣ ਬਾਰੇ ਆ, ਹੈ ਨਾ, ਅਤੇ ਚਾਹੇ ਕੋਈ ਪਾਠਕ੍ਰਮ ਦੇ ਵਿੱਚ ਜਿਹੜੀ ਆ ਉਹਨੂੰ ਸਹਾਇਤਾ ਚਾਹੀਦੀ ਆ, ਠੀਕ ਹੈ, ਜਾਂ ਫਿਰ ਵਿਅਕਤੀ ਦੀ ਜਿਹੜਾ ਆ ਵਿਅਕਤੀ ਵਿਦਿਆਰਥੀ ਦੇ ਜਿਹੜਾ ਅਗਲੇ ਵਿਕਾਸ ਲਈ ਹੋਣਹਾਰ ਕੋਈ ਵਿਅਕਤੀ ਆ, ਹੈ ਨਾ। ਤਾਂ ਸੋ ਜਿਹੜੀ ਵਿੱਦਿਅਕ ਅਗਵਾਈ ਆ, ਠੀਕ ਹੈ, ਵਿੱਦਿਆ ਦੇ ਜਿਹੜੇ ਆ ਸਾਰੇ ਪਹਿਲੂਆਂ ਦੇ ਵਿੱਚ ਜਿਹੜੀ ਆ ਵਿਦਿਆਰਥੀ ਦੀ ਜਿਹੜੀ ਆ ਅਗਵਾਈ ਕਰਦੀ ਆ। ਕਿੱਤਾ ਮੁਖੀ ਅਗਵਾਈ, ਠੀਕ ਹੈ। ਸੋ ਇਹ ਜਿਹੜੀ ਆ ਪੇਸ਼ੇ ਦੀ ਚੋਣ, ਠੀਕ ਹੈ, ਕਿਸੇ ਦੇ ਕਿੱਤੇ ਦੀ ਪੇਸ਼ੇ ਦੀ ਚੋਣ ਦੇ ਵਿੱਚ ਜਿਹੜੀ ਅਗਵਾਈ ਉਹਨੂੰ ਦਿੱਤੀ ਜਾਂਦੀ ਆ, ਠੀਕ ਹੈ। ਸੋ ਜਿਹਦੇ ਵਿੱਚ ਪੇਸ਼ੇ ਦੀ ਚੋਣ ਵਿੱਚ ਸਹਾਇਤਾ, ਵਿਦਿਆਰਥੀ ਨੂੰ ਜਿਹੜੀ ਸਿਖਲਾਈ, ਹੈ ਨਾ, ਅਤੇ ਵਿਦਿਆਰਥੀ ਦੇ ਚੁਣੇ ਹੋਏ ਪੇਸ਼ੇ ਦੇ ਨਾਲ ਜਿਹੜਾ ਉਹਨੂੰ ਐਡਜਸਟ ਕਰਨਾ, ਸੋ ਕਰੀਅਰ ਦੀ ਉਹਦੇ ਜਿਹੜੀ ਆ ਕਰੀਅਰ ਦੀ ਨੌਲੇਜ ਦੇਣੀ, ਇਹ ਸਾਰਾ ਕੁਛ ਕਿੱਤਾ ਮੁਖੀ ਅਗਵਾਈ ਦੇ ਵਿੱਚ ਆ। ਨਿੱਜੀ ਅਗਵਾਈ, ਠੀਕ ਹੈ। ਨਿੱਜੀ ਅਗਵਾਈ ਦੇ ਖੇਤਰ ਵਿੱਚ ਕੀ ਹੁੰਦਾ ਆ ਕਿ ਇਹਦੇ ਵਿੱਚ ਜਿਹੜਾ ਆ ਵਿਦਿਆਰਥੀ ਜਾਂ ਵਿਅਕਤੀ ਦੀ ਮਾਨਸਿਕ ਸਿਹਤ ਨੂੰ ਸੁਧਾਰਨ ਦੇ ਲਈ, ਠੀਕ ਹੈ, ਜਿਹੜੀ ਅਗਵਾਈ ਕੀਤੀ ਜਾਂਦੀ ਆ। ਇੱਕ ਵਿਅਕਤੀ ਨੂੰ ਦੇਸ਼ ਦਾ ਜ਼ਿੰਮੇਵਾਰ ਨਾਗਰਿਕ ਬਣਾਉਣ ਦੇ ਵਿੱਚ ਜਿਹੜੀ ਅਗਵਾਈ ਕੀਤੀ ਜਾਂਦੀ ਆ। ਇੱਕ ਵਿਅਕਤੀ ਨੂੰ ਉਸਦੀ ਸਾਰੀ ਸ਼ਕਤੀ, ਸਮਰੱਥਾ, ਸੰਭਾਵਨਾਵਾਂ ਵਿਕਸਿਤ ਕਰਨ ਦੇ ਜਿਹੜਾ ਯੋਗ ਬਣਾਉਂਦੀ ਆ, ਠੀਕ ਹੈ। ਜਾਂ ਫਿਰ ਵਿਅਕਤੀ ਦੀ ਕੋਈ ਵੀ ਨਿੱਜੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਜਿਹੜੀ ਆ ਨਿੱਜੀ ਅਗਵਾਈ ਜਿਹੜੀ ਆ ਦਿੱਤੀ ਜਾਂਦੀ ਆ, ਠੀਕ ਹੈ। ਸੋ ਇਹ ਖੇਤਰ ਆ, ਵਿੱਦਿਆ ਖੇਤਰ ਦੇ ਵਿੱਚ ਵਿੱਦਿਆ ਦੇ ਸਾਰੇ ਪਹਿਲੂ ਆ ਜਾਂਦੇ ਆ। ਕਿੱਤਾ ਮੁਖੀ ਦੇ ਵਿੱਚ ਉਹਦਾ ਪੇਸ਼ਾ ਚੁਣਨ ਦੇ ਵਿੱਚ, ਹੈ ਨਾ, ਉਹਨੂੰ ਸਿਖਲਾਈ ਦੇਣ ਦੇ ਵਿੱਚ ਜਿਹੜਾ ਆ ਅਤੇ ਸੂਚਨਾ ਮੁਹੱਈਆ ਕਰਵਾਉਂਦੀ ਆ।
ਕਰੀਅਰ ਦੀ ਸੂਚਨਾ ਮੁਹੱਈਆ ਕਰਵਾਉਂਦੀ ਹੈ, ਠੀਕ ਹੈ। ਨਿੱਜੀ ਅਗਵਾਈ ਦੇ ਵਿੱਚ ਕੀ ਆ ਕਿ ਉਹਦੀ ਮਾਨਸਿਕ ਸਿਹਤ ਨੂੰ ਸੁਧਾਰਨਾ, ਉਹਨੂੰ ਚੰਗਾ ਨਾਗਰਿਕ ਬਣਾਉਣਾ, ਉਹਦੀਆਂ ਯੋਗ ਸਮਰੱਥਾਵਾਂ ਜਿਹੜੀਆਂ ਆ ਉਹਨਾਂ ਨੂੰ ਜਿਹੜਾ ਆ ਸਮਰੱਥਾਵਾਂ ਨੂੰ ਵਿਕਸਿਤ ਕਰਨਾ। ਉਸ ਤੋਂ ਬਾਅਦ ਆਉਂਦੀ ਹੈ ਸਮਾਜਿਕ ਅਗਵਾਈ, ਠੀਕ ਹੈ। ਸੋ ਸਮਾਜਿਕ ਅਗਵਾਈ ਜਿਹੜੀ ਆ, ਠੀਕ ਹੈ, ਸੋ ਇਹ ਸਰਬਪੱਖੀ ਜਿਹੜਾ ਵਿਕਾਸ ਨੂੰ ਅੱਗੇ ਵਧਾਉਣ ਦੇ ਲਈ ਹੁੰਦੀ, ਕਿ ਸਮਾਜ ਦੇ ਵਿੱਚ ਰਹਿਣ ਦੇ ਲਈ ਵਿਅਕਤੀ ਦੇ ਸਰਬਪੱਖੀ ਵਿਕਾਸ ਨੂੰ ਜਿਹੜਾ ਆ ਅੱਗੇ ਵਧਾਉਂਦੀ ਆ। ਕਿਸੇ ਵੀ ਵਿਅਕਤੀ ਨੂੰ ਸ਼ੌਂਕ ਅਤੇ ਰੁਚੀਆਂ ਨੂੰ ਵਿਕਸਿਤ ਕਰਨ ਵਿੱਚ ਸਹਾਇਤਾ ਜਿਹੜੀ ਆ ਕਰਦੀ ਆ। ਉਹਨੂੰ ਮਨੋਰੰਜਨ ਦੇ ਰਸਤੇ ਇਹ ਜਿਹੜੇ ਆ ਮੁਹੱਈਆ ਕਰਵਾਉਂਦੀ ਆ, ਠੀਕ ਹੈ। ਔਰ ਖੇਡਾਂ ਦੇ ਮਨੋਰੰਜਨ ਦੇ ਹੋਰ ਜਿਹੜਾ ਆ ਸਾਧਨਾਂ ਦੇ ਪ੍ਰਤੀ ਜਿਹੜੀ ਆ ਰੁਚੀ ਪੈਦਾ ਕਰਨ ਦੇ ਲਈ ਹੈ, ਠੀਕ ਹੈ। ਸੋ ਸਮਾਜਿਕ ਇਹ ਸੀ ਔਰ ਉਸ ਤੋਂ ਬਾਅਦ ਮਨੋਰੰਜਨ ਸਮੇਂ ਦੀ ਅਗਵਾਈ, ਠੀਕ ਹੈ। ਸੋ ਮਨੋਰੰਜਨ ਦੇ ਵਿੱਚ ਕੀ ਆ ਕਿ ਮਨੋਰੰਜਨ ਦੇ ਰਸਤੇ ਮੁਹੱਈਆ ਕਰਵਾਉਣੇ, ਕਿਹੜੇ ਕਿਹੜੇ ਸਾਧਨ ਆ ਜਿਹਨਾਂ ਨਾਲ ਮਨੋਰੰਜਨ ਹੋ ਸਕਦਾ ਆ, ਖੇਡਾਂ ਅਤੇ ਮਨੋਰੰਜਨ ਦੇ ਪ੍ਰਤੀ ਰੁਚੀ ਪੈਦਾ ਕਰਨੀ, ਠੀਕ ਹੈ। ਔਰ ਜਿਹੜਾ ਆ ਕੋਈ ਵੀ ਵਿਦਿਆਰਥੀ ਆ ਜਾਂ ਵਿਅਕਤੀ ਆ, ਉਹਦੇ ਸ਼ੌਂਕ ਅਤੇ ਰੁਚੀਆਂ ਨੂੰ ਵਿਕਸਿਤ ਕਰਨ ਦੇ ਵਿੱਚ ਸਹਾਇਤਾ ਕਰਨਾ, ਠੀਕ ਹੈ। ਸੋ ਇਹ ਜਿਹੜੀਆਂ ਅਗਵਾਈਆਂ ਆ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆ ਸਿਹਤ ਅਗਵਾਈ, ਠੀਕ ਹੈ। ਸੋ ਸਿਹਤ ਅਗਵਾਈ ਵੀ ਜਿਹੜੀ ਆ ਵਿਦਿਆਰਥੀ ਦੇ ਲਈ ਜਿਹੜੀ ਬਹੁਤ ਜ਼ਰੂਰੀ ਆ, ਠੀਕ ਹੈ। ਉਹਨੂੰ ਚੰਗੀ ਸਿਹਤ ਬਾਰੇ ਦੱਸਣਾ, ਗਾਈਡ ਕਰਨਾ, ਠੀਕ ਹੈ। ਉਹਨੂੰ ਜਿਹੜੀ ਆ ਸਾਰੀ ਹੀ ਜਿਹੜੀ ਆ ਸਰੀਰਕ ਜਿਹੜੀ ਸਿੱਖਿਆ ਦੇ ਬਾਰੇ ਜਿਹੜੀ ਉਹਨੂੰ ਨੌਲੇਜ ਦੇਣੀ, ਉਹਨੂੰ ਮਾਨਸਿਕ, ਭਾਵਨਾਤਮਕ, ਸਰੀਰਕ ਤਰੀਕਿਆਂ ਦੇ ਬਾਰੇ ਜਿਹੜਾ ਜਾਣੂ ਕਰਵਾਉਣਾ, ਠੀਕ ਹੈ। ਇਹਦੇ ਵਿੱਚ ਸਾਰੀ ਹੀ ਸਿਹਤ ਜਿਹੜੇ ਆ ਦੇ ਨਾਲ ਰਿਲੇਟਡ ਜਿਹੜੀ ਉਹਦੀ ਅਗਵਾਈ ਆ ਜਾਣੀ ਆ। ਵੱਖ-ਵੱਖ ਕਿਸਮਾਂ ਦੇ ਵਿਦਿਆਰਥੀਆਂ ਦੇ ਲਈ ਅਗਵਾਈ, ਠੀਕ ਹੈ। ਜਿਵੇਂ ਹੁਣ ਵੱਖ-ਵੱਖ ਕਿਸਮ ਦੇ ਵਿਦਿਆਰਥੀ ਹੁੰਦੇ, ਅਲੱਗ-ਅਲੱਗ ਹੁੰਦੇ ਆ। ਕੁਛ ਬੱਚੇ ਜਿਹੜੇ ਸਪੈਸ਼ਲ ਨੀਡ ਵਾਲੇ ਹੁੰਦੇ ਆ, ਕੁਛ ਬੱਚੇ ਜ਼ਿਆਦਾ ਹੋਣਹਾਰ ਹੁੰਦੇ, ਅਤੇ ਸਾਰੇ ਵੱਖ-ਵੱਖ ਵਿਦਿਆਰਥੀਆਂ ਦੇ ਲਈ ਵੱਖ-ਵੱਖ ਅਗਵਾਈ ਹੁੰਦੀ ਆ। ਪਛੜੇ ਵਰਗ ਦੇ ਲਈ, ਵਰਗਾਂ ਦੇ ਲਈ, ਠੀਕ ਹੈ, ਸਿਖਲਾਈ। ਸੋ ਜਿਹੜੇ ਸਮਾਜਿਕ ਤੌਰ 'ਤੇ ਪਛੜੇ ਆ ਜਾਂ ਆਰਥਿਕ ਤੌਰ 'ਤੇ ਪਛੜੇ ਆ ਜਾਂ ਅਨੁਸੂਚਿਤ ਜਾਤੀਆਂ ਜਾਂ ਔਰਤਾਂ ਜਾਂ ਅਨਾਥ ਆ, ਇਹਨਾਂ ਦੇ ਲਈ ਵੀ ਕੀ ਆ ਅਗਵਾਈ ਦਾ, ਯੋਗ ਅਗਵਾਈ ਦਾ ਪ੍ਰਬੰਧ ਕੀਤਾ ਜਾਂਦਾ ਹੈ। ਹੁਣ ਮਨੋ ਵਿਗਿਆਨਿਕ ਅਗਵਾਈ, ਮਨੋਵਿਗਿਆਨਿਕ ਅਗਵਾਈ ਕੀ ਆ ਕਿ ਜਿਹਦੇ ਵਿੱਚ, ਠੀਕ ਹੈ, ਸੋ ਜਿਹਦੇ ਵਿੱਚ ਵਿਦਿਆਰਥੀ ਦੀਆਂ ਦਿਲਚਸਪੀਆਂ, ਜ਼ਰੂਰਤਾਵਾਂ, ਯੋਗਤਾਵਾਂ ਦਾ ਅਧਿਐਨ ਕੀਤਾ ਜਾਂਦਾ ਹੈ, ਠੀਕ ਹੈ। ਉਹਦੇ ਅਕੋਰਡਿੰਗ ਜਿਹੜੀ ਉਹਦੀ ਅਗਵਾਈ ਕੀਤੀ ਜਾਂਦੀ ਆ। ਸੋ ਮਨੋਵਿਗਿਆਨਿਕ ਤਰੀਕੇ 'ਤੇ ਪਹਿਲਾਂ ਉਹਦਾ ਪ੍ਰੀਖਣ ਕੀਤਾ ਜਾਂਦਾ ਹੈ, ਫਿਰ ਉਹਦੀ ਅਗਵਾਈ ਕੀਤੀ ਜਾਂਦੀ ਆ। ਕਦਰਾਂ ਕੀਮਤਾਂ ਦੀ ਅਗਵਾਈ, ਠੀਕ ਹੈ, ਜਿਹਦੀ ਕਿ ਅੱਜ ਕੱਲ੍ਹ ਖਾਸ ਲੋੜ ਆ। ਕਦਰਾਂ ਕੀਮਤਾਂ, ਜਿਵੇਂ ਤੁਸੀਂ ਦੇਖਦੇ ਹੋ ਕਿ ਜਿਹੜਾ ਸਾਡਾ ਇੰਡੀਆ ਆ, ਹੈ ਨਾ, ਤਾਂ ਇਹਨੇ ਜਿਹੜਾ ਆ ਵੈਸਟਰਨ ਕਲਚਰ ਨੂੰ ਜਿਹੜਾ ਅਪਣਾਉਣਾ ਸਟਾਰਟ ਕਰ ਦਿੱਤਾ, ਜਿਹਦੇ ਕਰਕੇ ਕਦਰਾਂ ਕੀਮਤਾਂ ਜਿਹੜੀਆਂ ਆ ਬਹੁਤ ਪਿੱਛੇ ਰਹਿ ਗਈਆਂ ਆ। ਸੋ ਇਹਦੇ ਨਾਲ ਕੀ ਆ, ਸਿੱਟੇ ਵਜੋਂ ਕਾਫੀ ਜ਼ਿਆਦਾ ਜਿਹੜਾ ਆ ਭ੍ਰਿਸ਼ਟਾਚਾਰ ਵੀ ਜਿਹੜਾ ਪੈਦਾ ਹੋ ਗਿਆ। ਸੋ ਸਹੀ ਕਦਰਾਂ ਕੀਮਤਾਂ ਦੀ ਅਗਵਾਈ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਪੱਛਮੀ ਜਦੋਂ ਢੰਗਾਂ ਨੂੰ ਅਪਣਾਉਂਦੇ ਆ ਅਤੇ ਵੱਧ ਤੋਂ ਵੱਧ ਪ੍ਰੋਫਿਟ ਕਮਾਉਣ ਦੀ ਦੌੜ ਲੱਗੀ ਹੋਈ ਹੈ, ਵੱਧ ਤੋਂ ਵੱਧ ਪੈਸਾ ਕਮਾਉਣ ਦੀ ਦੌੜ ਲੱਗੀ ਹੋਈ, ਤਾਂ ਜੋ ਆਪਣੇ ਸਾਰੇ ਜਿਹੜੇ ਸ਼ੌਂਕ ਆ ਉਹਨਾਂ ਨੂੰ ਪੂਰਾ ਕੀਤਾ ਜਾ ਸਕੇ। ਅਤੇ ਇਹਦੇ ਨਾਲ ਕੀ ਹੈ ਕਿ ਲੋਕ ਜਿਹੜੇ ਆ ਜਿਹੜੇ ਉਹ ਬਹੁਤ ਜ਼ਿਆਦਾ ਭ੍ਰਿਸ਼ਟਾਚਾਰ ਵੱਧ ਗਿਆ, ਰਿਸ਼ਵਤਖੋਰੀ ਬਹੁਤ ਵੱਧ ਗਈ, ਅਤੇ ਇਸ ਟਾਈਮ ਜ਼ਰੂਰਤ ਆ ਕਿ ਉਹਨਾਂ ਦੀ ਕਦਰਾਂ ਕੀਮਤਾਂ ਦੀ ਸਹੀ ਅਗਵਾਈ ਕੀਤੀ ਜਾਵੇ, ਠੀਕ ਹੈ। ਸੋ ਇਮਾਨਦਾਰੀ ਵਰਗੀਆਂ ਕਦਰਾਂ ਕਦਰਾਂ ਕੀਮਤਾਂ ਜਿਹੜੀਆਂ ਆ, ਉਹਨਾਂ ਦੇ ਲਈ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਜਾਵੇ, ਮੁੜ ਕੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਹੈ ਨਾ। ਉਦਯੋਗਾਂ ਦੇ ਲਈ ਵੀ ਅਗਵਾਈ ਦੀ ਜ਼ਰੂਰੀ ਹੈ, ਕਿਉਂਕਿ ਤਕਨੀਕੀ ਯੁੱਗ ਆ, ਸੋ ਸਾਰਾ ਕੁਛ ਹੀ ਹੁਣ ਬਦਲ ਗਿਆ ਆ। ਸੋ ਜਿਹੜਾ ਆ ਇਹਦੇ ਲਈ ਜਿਹੜਾ ਆ ਹੁਣ ਹੁਨਰਮੰਦ ਜਿਹੜੇ ਵਿਅਕਤੀ, ਉਹਨਾਂ ਨੂੰ ਸਹੀ ਜਗ੍ਹਾ, ਸਹੀ ਨੌਕਰੀ ਦੇਣ ਦੇ ਲਈ, ਪ੍ਰਦਾਨ ਕਰਨ ਦੇ ਲਈ ਵੀ ਕੀ ਹੈ, ਯੋਗ ਅਗਵਾਈ ਦੀ ਲੋੜ ਆ। ਸਹੀ ਦਿਸ਼ਾ ਨਿਰਦੇਸ਼ ਦੇਣ ਦੇ ਲਈ ਵੀ ਕੀ ਹੈ, ਯੋਗ ਅਗਵਾਈ ਦੀ ਲੋੜ ਆ। ਸੋ ਇਹ ਜਿਹੜਾ ਆ ਬਹੁਤ ਹੀ ਬਰੋਡ ਜਿਹੜਾ ਆਪਾਂ ਕਹਿ ਸਕਦੇ ਫੀਲਡ ਆ ਗਾਈਡੈਂਸ ਦਾ। ਸੋ ਵਿੱਦਿਆ ਦੇ ਵਿੱਚ ਵੀ ਅਗਵਾਈ ਦੀ ਲੋੜ ਆ, ਕਿੱਤੇ ਦੇ ਵਿੱਚ ਵੀ ਆ, ਨਿੱਜੀ ਅਗਵਾਈ ਵੀ ਚਾਹੀਦੀ, ਸਮਾਜ ਦੇ ਵਿੱਚ ਵੀ ਅਗਵਾਈ, ਮਨੋਰੰਜਨ ਦੇ ਲਈ ਵੀ ਅਗਵਾਈ, ਸਿਹਤ ਦੇ ਪ੍ਰਤੀ ਜਾਗਰੂਕ ਹੋਣ ਦੇ ਲਈ ਵੀ ਅਗਵਾਈ ਦੀ ਲੋੜ ਆ, ਠੀਕ ਹੈ। ਸੋ ਇਹ ਸਾਰੀਆਂ ਹੀ ਜਿਹੜੇ ਖੇਤਰ ਆ, ਜਿਹੜੇ ਕਿ ਅਗਵਾਈ ਦੇ ਹੀ ਜਿਹੜੇ ਖੇਤਰ ਆ, ਠੀਕ ਹੈ। ਹੁਣ ਕੋਠਾਰੀ ਕਮਿਸ਼ਨ ਨੇ ਜਿਹੜੀ ਇੱਕ ਸਟੇਟਮੈਂਟ ਦਿੱਤੀ ਸੀ, ਉਹ ਦੇਖ ਲੈਂਦੇ ਹਾਂ। ਸੋ ਕੋਠਾਰੀ ਕਮਿਸ਼ਨ ਦੇ ਅਨੁਸਾਰ ਅਗਵਾਈ ਸੇਵਾਵਾਂ ਦਾ ਵਿੱਦਿਅਕ ਅਤੇ ਕਿੱਤਾ ਮੁਖੀ ਵਿਕਲਪ ਬਣਾਉਣ ਵਿੱਚ ਵਿਦਿਆਰਥੀਆਂ ਦੀ ਸਹਾਇਤਾ ਕਰਨ ਨਾਲੋਂ ਸਿਰਫ ਇੱਕ ਵਿਸ਼ਾਲ ਦਾਇਰਾ ਤੇ ਕਾਰਜ ਹੁੰਦਾ ਹੈ। ਅਗਵਾਈ ਦੇ ਉਦੇਸ਼ ਦੋਵੇਂ ਵਿਵਸਥਿਤ ਅਤੇ ਵਿਕਾਸਿਤ ਹਨ। ਇਹ ਵਿੱਦਿਅਕ ਅਦਾਰਿਆਂ ਅਤੇ ਘਰ ਸਥਿਤੀ ਵਿੱਚ ਸਭ ਤੋਂ ਵਧੀਆ ਢੁਕਵੀਂ ਵਿਵਸਥਾ ਕਰਨ ਵਿੱਚ ਵਿਦਿਆਰਥੀਆਂ ਦੀ ਮਦਦ ਕਰਦਾ ਹੈ। ਇਸ ਲਈ ਅਗਵਾਈ ਨੂੰ ਸਿੱਖਿਆ ਦਾ ਇੱਕ ਅਨਿੱਖੜਵਾਂ ਅੰਗ ਜਿਹੜਾ ਆ ਕਿਹਾ ਜਾਣਾ ਚਾਹੀਦਾ, ਠੀਕ ਹੈ। ਸੋ ਉਹਨਾਂ ਨੇ ਕਿਹਾ ਕਿ ਜਿਹੜਾ ਵਿੱਦਿਆ ਦੇ ਜਿਹੜਾ ਹਰ ਪਹਿਲੂ ਦੇ ਨਾਲ ਜੁੜਿਆ ਤੇ ਇਹਨੂੰ ਸਿੱਖਿਆ ਦਾ ਅਨਿੱਖੜਵਾਂ ਅੰਗ, ਮਤਲਬ ਜਿਹੜਾ ਕਿ ਵੱਖ ਨਹੀਂ ਹੋ ਸਕਦਾ ਸਿੱਖਿਆ ਤੋਂ, ਜਿਹਨੂੰ ਵੱਖ ਨਹੀਂ ਕਰ ਸਕਦੇ, ਅਗਵਾਈ ਸਿੱਖਿਆ ਦੇ ਨਾਲ ਨਾਲ ਚੱਲੂਗੀ, ਸੋ ਉਹ ਮੰਨਿਆ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਕਰਨੇ ਆ ਆਬਜੈਕਟਿਵਸ ਆਫ ਗਾਈਡੈਂਸ, ਮਨੋਰਥ ਜਾਂ ਉਦੇਸ਼। ਅਗਵਾਈ ਸਿੱਖਿਆ ਦਾ ਇੱਕ ਅਨਿੱਖੜਵਾਂ ਅੰਗ ਹੈ ਜੋ ਵਿਅਕਤੀਗਤ ਨੂੰ ਸਰਬਪੱਖੀ ਸ਼ਖਸੀਅਤ ਦੇ ਵਿਕਾਸ ਵਿੱਚ ਸਹਾਇਤਾ ਕਰਦਾ ਹੈ, ਠੀਕ ਹੈ। ਅਗਵਾਈ ਕੀ ਕਰਦੀ ਹੈ? ਵਿਅਕਤੀ ਦੇ ਸਰਬਪੱਖੀ ਵਿਕਾਸ ਦੇ, ਮਤਲਬ ਮਾਨਸਿਕ, ਬੌਧਿਕ, ਹਰ ਖੇਤਰ ਦੇ ਵਿੱਚ ਜਿਹੜਾ ਉਹਦਾ ਆ ਵਿਕਾਸ ਕਰਦੀ ਆ। ਅਗਵਾਈ ਜੀਵਨ ਭਰ ਚੱਲਣ ਵਾਲੀ ਪ੍ਰਕਿਰਿਆ ਹੈ। ਇਸ ਦੇ ਭਿੰਨ ਭਿੰਨ ਖੇਤਰਾਂ ਵਿੱਚ ਭਿੰਨ ਭਿੰਨ ਉਦੇਸ਼ ਹੁੰਦੇ ਹਨ, ਠੀਕ ਹੈ। ਅਸੀਂ ਦੇਖਿਆ ਕਿ ਵਿੱਦਿਅਕ ਖੇਤਰ ਦੇ ਵਿੱਚ ਇਹਦੇ ਉਦੇਸ਼ ਹੋਰ ਆ, ਕਿੱਤਾ ਮੁਖੀ ਖੇਤਰ ਵਿੱਚ ਹੋਰ ਆ, ਸਮਾਜਿਕ ਹੋਰ ਆ, ਠੀਕ ਹੈ। ਸਭ ਭਿੰਨ ਭਿੰਨ ਖੇਤਰਾਂ ਵਿੱਚ ਉਦੇਸ਼ ਵੀ ਕੀ ਹੈ, ਭਿੰਨ ਭਿੰਨ ਆ। ਇਹਨਾਂ ਸਾਰਿਆਂ ਇਹ ਸਾਰਿਆਂ ਦੇ ਲਈ ਮਹੱਤਵਪੂਰਨ ਹੁੰਦੀ। ਸੋ ਗਾਈਡੈਂਸ ਜਿਹੜੀ ਆ, ਠੀਕ ਹੈ, ਗਾਈਡੈਂਸ ਦੇ ਹੁਣ ਅਸੀਂ ਜਿਹੜੇ ਆ ਆਬਜੈਕਟਿਵਸ ਦੇਖਣੇ ਆ ਕਿ ਇਹਦੇ ਉਦੇਸ਼ ਕੀ ਆ ਗਾਈਡੈਂਸ ਦੇ, ਠੀਕ ਹੈ। ਸੋ ਜੋ ਅਸੀਂ ਪਹਿਲਾਂ ਸਾਰਾ ਕੁਝ ਪੜ੍ਹਿਆ, ਬਸ ਉਹਦੇ ਵਿੱਚੋਂ ਹੀ ਉਦੇਸ਼ ਨਿਕਲਦੇ ਆ, ਠੀਕ ਹੈ। ਸੋ ਉਹੀ ਚੀਜ਼ਾਂ ਵਾਰ-ਵਾਰ ਆ, ਉਹੀ ਪੁਆਇੰਟ ਵਾਰ-ਵਾਰ ਆ, ਬਸ ਤੁਸੀਂ ਗਾਈਡੈਂਸ ਨੂੰ ਹੀ ਚੰਗੇ ਤਰੀਕੇ ਦੇ ਨਾਲ ਸਮਝ ਲਓ, ਠੀਕ ਹੈ। ਵਿੱਦਿਅਕ ਵਿਕਾਸ ਕਰਨਾ, ਵਿੱਦਿਅਕ ਵਿਕਾਸ, ਕਿਉਂਕਿ ਵਿੱਦਿਆ ਦੇ ਹਰੇਕ ਪਹਿਲੂ ਦੇ ਵਿੱਚ ਅਗਵਾਈ ਕਰਨ ਦਾ ਮਤਲਬ ਕੀ ਹੈ? ਵਿੱਦਿਅਕ ਵਿਕਾਸ ਕਰਨਾ। ਸਹੀ ਦਿਸ਼ਾ ਨਿਰਦੇਸ਼ ਦੇਣਾ, ਠੀਕ ਹੈ। ਦਿਸ਼ਾ ਨਿਰਦੇਸ਼ ਕਿਹੜੇ ਆ? ਸਹੀ ਦਿਸ਼ਾ ਨਿਰਦੇਸ਼ ਦੇਣੇ ਤਾਂ ਜੋ ਜਿਹੜਾ ਹੈ ਵਿਅਕਤੀ ਹੈ ਉਹ ਸਹੀ ਦਿਸ਼ਾ ਦੇ ਵਿੱਚ ਅੱਗੇ ਵੱਧ ਸਕੇ। ਆਤਮ ਗਿਆਨ ਪ੍ਰਦਾਨ ਕਰਨਾ, ਆਪਣੇ ਬਾਰੇ ਜਿਹੜਾ ਸਵੈ ਗਿਆਨ ਪ੍ਰਦਾਨ ਕਰਦਾ ਹੈ, ਠੀਕ ਹੈ।
ਇਹਦਾ ਇਹੀ ਉਦੇਸ਼ ਆ ਕਿ ਜਿਹੜੇ ਅਗਵਾਈ ਦੇ ਰਾਹੀਂ ਜਿਹੜਾ ਆ ਵਿਅਕਤੀ ਨੂੰ ਜਾਂ ਵਿਦਿਆਰਥੀ ਨੂੰ ਜਿਹੜਾ ਸਵੈ ਗਿਆਨ ਪ੍ਰਾਪਤ ਕਰਨਾ, ਤਾਂ ਜੋ ਉਹਨੂੰ ਆਪਣੀਆਂ ਜਿਹੜੀਆਂ ਖੂਬੀਆਂ ਦਾ ਅਤੇ ਆਪਣੀਆਂ ਕਮੀਆਂ ਦਾ ਜਿਹੜਾ ਪ੍ਰੋਪਰ ਪਤਾ ਲੱਗ ਸਕੇ। ਕਿੱਤਾ ਮੁਖੀ ਜਾਣਕਾਰੀ ਦੇਣੀ, ਠੀਕ ਹੈ, ਕਿਹੜੇ ਕਿੱਤੇ ਦੀ ਚੋਣ ਕਰਨੀ ਹੈ, ਭਵਿੱਖ ਉਹਦਾ ਕੀ ਹੈ, ਕਿਵੇਂ ਅੱਗੇ ਵਧਣਾ ਆ, ਸੋ ਇਹ ਜਾਣਕਾਰੀ ਦੇਣਾ ਕੀ ਉਦੇਸ਼ ਆ? ਗਾਈਡੈਂਸ ਦਾ ਉਦੇਸ਼ ਆ। ਸਮਾਜਿਕ ਵਿਕਾਸ ਕਰਨਾ, ਇੱਕ ਵਿਅਕਤੀ ਦਾ ਸਮਾਜਿਕ ਵਿਕਾਸ ਕਰਨਾ ਅਗਵਾਈ ਦਾ ਉਦੇਸ਼ ਆ। ਨੈਤਿਕ ਵਿਕਾਸ ਕਰਨਾ ਅਗਵਾਈ ਦਾ ਉਦੇਸ਼ ਆ। ਸਵੈ ਨਿਰਭਰਤਾ, ਕਿ ਵਿਅਕਤੀ ਨੂੰ ਆਪਣੇ ਆਪ ਦੇ ਉੱਤੇ ਜਿਹੜਾ ਵਿਸ਼ਵਾਸ ਹੋ ਜਾਏ, ਉਹ ਆਪਣੇ ਜਿਹੜਾ ਪੈਰਾਂ ਦੇ ਉੱਤੇ ਖੜ੍ਹਾ ਹੋ ਜਾਏ। ਅਗਵਾਈ ਦਾ ਇਹੀ ਮੇਨ ਉਦੇਸ਼ ਆ, ਕਿਸੇ ਵੀ ਵਿਅਕਤੀ ਨੂੰ ਜਿਹੜਾ ਆ ਆ ਸਟੈਂਡ ਕਰਨ ਦੇ ਲਈ, ਠੀਕ ਹੈ, ਆਤਮ ਨਿਰਭਰ ਬਣਾਉਣ ਦੇ ਲਈ, ਠੀਕ ਹੈ, ਜਿਹੜੀ ਅਗਵਾਈ ਆ ਕੀਤੀ ਜਾਂਦੀ ਆ। ਮਨੋਵਿਗਿਆਨਿਕ ਸਹਾਇਤਾ, ਠੀਕ ਹੈ, ਮਨੋਵਿਗਿਆਨਿਕ ਸਹਾਇਤਾ ਦੇਣੀ ਅਗਵਾਈ ਦਾ ਉਦੇਸ਼ ਆ ਕਿ ਅਗਰ ਕਿਸੇ ਨੂੰ ਮਨੋਵਿਗਿਆਨਿਕ ਸਹਾਇਤਾ ਦੀ ਲੋੜ ਆ, ਕੋਈ ਜਿਹੜਾ ਆ ਸਮੱਸਿਆ ਦੇ ਨਾਲ ਜਿਹੜਾ ਆ ਸਮੱਸਿਆ ਦੇ ਨਾਲ ਜਿਹੜਾ ਆ ਪੀੜਿਤ ਆ, ਅਤੇ ਉਹਨੂੰ ਜਿਹੜੇ ਕੀ ਆ ਮਨੋਵਿਗਿਆਨਿਕ ਸਹਾਇਤਾ ਜਿਹੜੀ ਦੇਣੀ ਆ, ਠੀਕ ਹੈ। ਸੋ ਉਹਨੂੰ ਜਿਹੜਾ ਆ ਉਹਦੀਆਂ ਸਮਰੱਥਾਵਾਂ ਦੇ ਬਾਰੇ ਜਿਹੜਾ ਜਾਣੂ ਕਰਵਾਉਣਾ ਅਤੇ ਉਹਨੂੰ ਇਸ ਯੋਗ ਬਣਾਉਣਾ ਹੈ ਕਿ ਉਹ ਆਪਣੀ ਸਮੱਸਿਆ ਦਾ ਹੱਲ ਕਰ ਸਕੇ। ਅਨੁਕੂਲਨ ਯੋਗਤਾ ਪ੍ਰਦਾਨ ਕਰਨਾ। ਅਨੁਕੂਲਨ ਯੋਗਤਾ ਕੀ? ਜਿਹੜਾ ਆ ਐਡਜਸਟਮੈਂਟ, ਉਹ ਮਤਲਬ ਹਾਲਾਤਾਂ ਦੇ ਨਾਲ, ਸਮੱਸਿਆ ਦੇ ਨਾਲ ਐਡਜਸਟ ਕਰ ਸਕੇ, ਠੀਕ ਹੈ। ਸਮੱਸਿਆ ਹੱਲ ਕਰਨ ਦੀ ਯੋਗਤਾ। ਸੋ ਜਿਹੜਾ ਆ ਗਾਈਡੈਂਸ, ਅਗਵਾਈ ਹੁੰਦੀ ਕਿਉਂ ਆ? ਸਮੱਸਿਆ ਨੂੰ ਹੱਲ ਕਰਨ ਦੇ ਲਈ। ਤਾਂ ਇੱਥੇ ਕੀ ਉਹ ਸਮੱਸਿਆ ਨੂੰ ਹੱਲ ਕਰਨ ਦੀ ਯੋਗਤਾ ਵਿਅਕਤੀ ਨੂੰ ਜਿਹੜੀ ਦੇਣੀ ਆ, ਉਹੀ ਇਹਦਾ ਉਦੇਸ਼ ਆ। ਸ਼ਖਸੀਅਤ ਦਾ ਵਿਕਾਸ, ਠੀਕ ਹੈ। ਸੋ ਸ਼ਖਸੀਅਤ ਦਾ ਸਰਬਪੱਖੀ ਵਿਕਾਸ ਕਰਨਾ ਹੀ ਉਦੇਸ਼ ਆ ਅਗਵਾਈ ਦਾ। ਸਪਸ਼ਟਤਾ ਦੇਣੀ, ਠੀਕ ਹੈ, ਕਿਸੇ ਨੂੰ ਜਿਹੜੀ ਕੋਈ ਡਾਇਰੈਕਸ਼ਨ ਦੀ ਲੋੜ ਆ, ਉਹਨੂੰ ਸਹੀ ਡਾਇਰੈਕਸ਼ਨ ਦੇ ਵੱਲ ਤੋਰਨਾ ਹੀ ਕੀ ਆ? ਅਗਵਾਈ ਆ। ਸੁਨਹਿਰੀ ਭਵਿੱਖ, ਠੀਕ ਹੈ, ਜਿਹੜਾ ਆ ਵਿਦਿਆਰਥੀ ਆ ਉਹਦੇ ਭਵਿੱਖ ਨੂੰ ਜਿਹੜਾ ਸੁਨਹਿਰੀ ਬਣਾਉਣ ਦੇ ਲਈ, ਉਹਦੇ ਭਵਿੱਖ ਨੂੰ ਉਜਵਲ ਬਣਾਉਣ ਦੇ ਲਈ, ਠੀਕ ਹੈ, ਉਹਦਾ ਬਰਾਈਟ ਫਿਊਚਰ ਬਣਾਉਣ ਦੇ ਲਈ ਜਿਹੜਾ ਕੀ ਆ ਅਗਵਾਈ ਦਿੱਤੀ ਜਾਂਦੀ ਆ। ਸੋ ਇਹ ਮਨੋਰਥ ਆ, ਇਹ ਉਦੇਸ਼ ਆ, ਠੀਕ ਹੈ, ਜਿਹੜੇ ਆ ਗਾਈਡੈਂਸ ਦੇ। ਸੋ ਇਹ ਤੁਹਾਡਾ ਜਿਹੜਾ ਸੀਗਾ, ਇਹਦੇ ਨਾਲ ਤੁਹਾਡਾ ਫਸਟ ਏ ਵਾਲਾ ਸਾਰਾ ਟੌਪਿਕ ਕੰਪਲੀਟ ਹੋ ਗਿਆ ਆ। ਹੁਣ ਇਸ ਤੋਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਜਿਹੜਾ ਆ ਬੀ ਪਾਰਟ ਜਿਹੜਾ ਆ ਕਰਾਂਗੇ, ਠੀਕ ਹੈ। ਸੋ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਤਾਂ ਇਹਨੂੰ ਜਿਹੜਾ ਲਾਈਕ ਸ਼ੇਅਰ ਕਰ ਦਿਓ। Thank you so much.